ਦੁੱਧ ਮਤਲਬ ਕਿੰਨਾ ਹੁਣ ਪ੍ਰੋਪਰ?
ਦੁੱਧ 11 ਕਿਲੋ ਤੋਲਣ ਦਾ ਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
10-12 ਦਿਨ ਹੋ ਗਏ ਜੀ।
10-12। ਸੂਈ ਆ?
ਇਹਨੂੰ ਹੋ ਗਿਆ ਹਫਤਾ ਜੀ।
ਮਗਰ ਕੱਟਾ ਕੱਟੀ?
ਕੱਟੀ ਹੈ ਜੀ।
ਮਗਰ ਕੱਟੀ ਆ। ਇੱਕ ਹਫ਼ਤੇ ਸੂਈ ਆ, ਮਗਰ ਕੱਟੀ ਆ।
ਹਾਂਜੀ, ਹਾਂਜੀ।
ਤੇ ਦੁੱਧ ਬਾਈ ਗੁਰਮੇਲ ਜੇ ਆਪਾਂ ਗੱਲ ਕਰ ਲਈ?
ਹੁਣ ਇਹ 11-12 ਲੀਟਰ ਤਿਆਰ ਹੈ।
ਲੈ ਮਿੱਤਰੋ ਨਾ, ਇੱਕ ਆਪਾਂ ਤੁਹਾਨੂੰ ਨਾ ਮੱਝ ਦਿਖਾਉਣੇ ਆ। ਮੱਝ ਕੀ ਹੈ, ਪੂਰੀ ਜ਼ਬਰਦਸਤ ਹੈਵੀ ਤੇ ਵੇਟ ਬੂਟ ਬੜਾ ਚੰਗਾ ਮੱਝ ਦਾ ਤੇ ਥਣਾ ਥੁਣਾ ਵੀ ਜਮਾ ਮੰਨ ਲਓ ਕਮਾਲ ਹੀ ਕਰੀ ਪਈ ਆ। ਤੇ ਇੱਕ ਗੇੜਾ ਹੋਰ ਦਵਾਲਾ ਇਹਨੂੰ ਮੋੜ ਕੇ ਬਾਈ, ਇੱਧਰ ਨੂੰ ਮੋੜ ਕੇ ਇੱਕ ਗੇੜਾ ਹੋਰ ਦਵਾਲਾ, ਇੱਕ ਮੋੜ ਕੇ ਲੈ। ਤਾਜੀ ਸੂਈ ਹੋਈ ਆ, ਸਿੰਗਾਂ ਦੀ ਖੁੱਲੀ ਆ ਤੇ ਢਾਂਚਾ ਢੂੰਚਾ ਨਾਲ ਆਪਾਂ ਗੱਲ ਕਰੀਏ, ਬੜਾ ਤਕੜਾ ਮੱਝ ਦਾ, ਜ਼ਬਰਦਸਤ ਆ, ਚੰਗੇ ਦੁੱਧ ਵਾਲੀ ਆ। ਦੁੱਧ ਰਿਕਾਰਡ ਵੀ ਦੱਸਦਾ ਯਾਰ ਵੀ ਚੰਗਾ ਦੁੱਧ ਆ ਤੇ ਪੂਰੀ ਵਜਨਦਾਰ ਹੈਵੀ ਮੱਝ ਆ। ਬਾਈ ਨੂੰ ਪੁੱਛ ਕੇ ਦਿੰਨੇ ਆ ਸਾਰਾ ਵੀ ਕੀ ਗੱਲਬਾਤ ਆ, ਕਿੰਨਾ ਕੁ ਦੁੱਧ ਕੱਢਦੀ ਆ ਤੇ ਪੂਰੀ ਜਾਣਕਾਰੀ ਲੈ ਕੇ, ਤਾਜੀ ਸੂਈ ਹੋਈ ਆ।
60 ਜੀ।
ਤੇ ਬਾਕੀ ਮਾਨਸਾ ਮੰਡੀ ਤੇ ਪਹੁੰਚੇ ਹੋਏ ਆ, ਜਿਹੜੀ ਸ਼ੁੱਕਰਵਾਰ ਨੂੰ ਲੱਗਦੀ ਆ। ਇਹ ਸਰਸਾ ਰੋਡ ਤੇ ਰਹਿ ਜਾਂਦੀ ਆ, ਰਮਦਿੱਤੇ ਵਾਲੇ ਚੌਂਕ ਦੇ ਵਿੱਚ ਆ। ਜਿਹੜੀ ਇਹ ਮੰਡੀ ਲੱਗਦੀ ਆ, ਰਮਦਿੱਤੇ ਵਾਲੇ ਚੌਂਕ ਦੇ ਵਿੱਚ ਆ, ਸਰਸਾ ਰੋਡ ਤੇ ਆ। ਜੇ ਕਿਸੇ ਭਰਾ ਨੇ ਪਸ਼ੂ ਖਰੀਦਣਾ ਤਾਂ ਤੁਹਾਨੂੰ ਇਸੇ ਮੰਡੀ ਦੇ ਉੱਪਰ ਆਉਣਾ ਪੈਣਾ, ਕਿਉਂਕਿ ਇੱਥੇ ਜਾਇਜ਼ ਤੋਂ ਨਜਾਇਜ਼ ਰੇਟ ਦਾ, ਸਾਰੇ ਰੇਟਾਂ ਦੇ ਜਿਹੜੇ ਪਸ਼ੂ ਮਿਲ ਜਾਂਦੇ ਆ। ਜੇ ਕਿਸੇ ਨੇ ਸਸਤਾ ਪਸ਼ੂ ਲੈਣਾ ਉਹ ਵੀ ਮਿਲ ਜੂ ਤੇ ਜੇ ਕਿਸੇ ਨੇ ਮਹਿੰਗਾ ਲੈਣਾ ਉਹ ਵੀ ਮਿਲ ਜੂ, ਪਰ ਆਉਣਾ ਕਿੱਥੇ ਪਊਗਾ? ਮਾਨਸਾ। ਸ਼ੁੱਕਰਵਾਰ ਨੂੰ, ਹਰ ਸ਼ੁੱਕਰਵਾਰ ਲੱਗਦੀ ਆ ਤੇ ਮੰਡੀ ਵਧੀਆ ਭਰਦੀ ਆ, ਪੂਰੀ ਟੌਪ ਦੀ ਮੰਡੀ ਜੇ ਆਪਾਂ ਕਹਿ ਦਈਏ। ਬਾਕੀ ਆਪਾਂ ਬਾਈ ਨੂੰ ਪੁੱਛਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਾਈ ਨਾਮ ਦੱਸੀ।
ਗੁਰਮੇਲ ਸਿੰਘ ਹੈ ਜੀ।
ਠੀਕ ਹੈ ਗੁਰਮੇਲ ਬਾਈ, ਜੇ ਆਪਾਂ ਗੱਲ ਕਰ ਲਈਏ, ਮੱਝ ਆਪਣੀ ਘਰ ਦੀ ਆ?
ਘਰ ਦੀ, ਘਰ ਦੀ, ਹਾਂ।
ਕਿੰਨਵੇਂ ਸੂਏ ਆ?
ਤੀਜੇ ਸੂਏ ਜੀ।
ਤੀਜੇ ਸੂਏ। ਹਾਂਜੀ। ਅੱਜ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਹੋ ਗਿਆ ਹਫਤਾ ਜੀ।
ਮਗਰ ਕੱਟਾ ਕੱਟੀ?
ਕੱਟੀ ਹੈ ਜੀ।
ਮਗਰ ਕੱਟੀ ਆ। ਇੱਕ ਹਫ਼ਤੇ ਸੂਈ ਆ, ਮਗਰ ਕੱਟੀ ਆ।
ਹਾਂਜੀ, ਹਾਂਜੀ।
ਤੇ ਦੁੱਧ ਬਾਈ ਗੁਰਮੇਲ ਜੇ ਆਪਾਂ ਗੱਲ ਕਰ ਲਈਏ?
ਹੁਣ ਇਹ 11-12 ਲੀਟਰ ਤਿਆਰ ਹੈ ਜੀ।
ਪੂਰਾ?
ਹਾਂਜੀ, ਹਾਂ।
ਪਿਛਲੇ ਵਾਰ ਕਿੰਨੇ ਕੁ ਸੀਗਾ?
ਲੀਟਰ ਜੀ।
14 ਲੀਟਰ?
ਦੁੱਧ 14 ਲੀਟਰ।
ਐਤਕੀ ਪਾਊ 14 ਕਿ ਵੱਧ?
ਆਰਾਮ ਨਾਲ ਪਾਊਗੀ। ਮੈਂ ਠੀਕ ਹੈ ਕੋਈ।
ਬਾਕੀ ਥਣ ਲੇਵਾ ਇੱਕ ਨੰਬਰ ਹੈ ਨਾ?
ਹਾਂਜੀ, ਹਾਂਜੀ।
ਥਣ ਲੇਵਾ ਇੱਕ ਨੰਬਰ ਆ, ਆਰਾਮ ਨਾਲ ਦੁੱਧ ਜਿਹੜਾ ਬਾਈ ਕਹਿੰਦਾ 14 ਲੀਟਰ ਕਹਿੰਦਾ ਪਾਉਂਦੀ ਆ ਖੁੱਲਾ।
क्या आप भी चाहते हैं अपने पशु की बड़ी लेवटी? तो देर किस बात की है, आज से ही अपने पशु को राइट टच पिलाना शुरू कर दो, ताकि आपके पशु की लेवटी बड़ी हो और वो सुंदर दिखाई दे। और इसको आप 10 ml रोटी पे चोपड़ के खिला सको। राइट टच ने आप हर एक दवाइयाँ की दुकान पे और ऑनलाइन भी खरीद सकते। और अधिक जानकारी के लिए इस नंबर पे कांटेक्ट कर सकते हैं आप, 7890042000।
ਤੇ ਗੁਰਮੇਲ ਬਾਈ, ਇੱਕ ਮਾੜਾ ਥੋੜਾ ਜਿਹਾ ਦੱਸ ਵੀ ਆ ਸੱਟ ਜੀ ਕੀ ਮਾਰੀ ਫਿਰਦਾ?
ਇਹਦਾ ਬਈ ਇੱਧਰ ਦਾ ਨਾ ਮੰਨ ਕਰਿਆ ਜਗ੍ਹਾ ਤਾਂ।
ਇਧਰਲੇ ਪਾਸੇ ਆ। ਇਧਰਲੇ ਪਾਸੇ।
ਇੱਧਰ ਥੋੜਾ ਜਿਹਾ ਗੁੰਮਾ ਜਿਹਾ ਹੋ ਗਿਆ ਉਹ ਗੁੰਮੇ ਜਾੜੂ ਜਿਹਾ ਹੋ ਜਾਂਦਾ।
ਉਹ ਜਿਵੇਂ ਆਪਾਂ ਕਹਿੰਦੇ ਜਾੜੂ ਜਿਹਾ ਹੋ ਜਾਂਦਾ। ਉਹ ਭਰ ਕੇ ਫਿਸ ਗਿਆ।
ਹਾਂ, ਉਹ ਫਿਸ ਗਿਆ ਭਰ ਕੇ ਇਹਦਾ ਕਰਕੇ।
ਉਹਦਾ ਕਰਕੇ ਆ। ਕੋਈ ਹੋਰ ਦਿੱਕਤ ਤਾਂ ਨਹੀਂ?
ਕੋਈ ਨੁਕਸ। 160 ਜੀ।
ਤੇ ਚੋਣ ਚੂਣ ਬਾਈ ਕਿਵੇਂ ਆ ਗੁਰਮੇਲ?
ਮਹਾ ਰੂੰ ਵਰਗੀ ਪੋਲੀ ਆ ਬਈ।
ਅੱਛਾ।
ਹਾਂ, ਦੋ ਸੂਏ ਆਪ।
ਲੈ ਮਿੱਤਰੋ, ਰੂੰ ਵਰਗੀ ਬਾਈ ਕਹਿੰਦਾ ਪੋਲੀ ਹੈ, 14 ਲੀਟਰ ਦੁੱਧ ਬਾਕੀ ਕੱਢਦੀ ਹੈ। ਤੇ ਥੋੜਾ ਜਿਹਾ ਜ਼ਖਮਾਂ ਦੀ ਤੁਸੀਂ ਐ ਨਾ ਮੰਨ ਜਾਓ, ਇਹ ਜਿਵੇਂ ਆਪਾਂ ਰੇਸ਼ਾ ਜਿਹਾ ਬਣ ਜਾਂਦਾ ਹਨਾ, ਲੌਟਾ ਜਿਹਾ ਬਣ ਕੇ, ਉਹ ਚੀਜ਼ ਹੋਈ ਹੋਈ ਆ।
ਹਾਂਜੀ ਹਾਂ।
ਤੇ ਵੈਸੇ ਆਰਾਮ ਆਇਆ ਪਿਆ ਹਨਾ?
ਹਾਂਜੀ ਹਾਂ।
ਰਿੰਡ ਆਇਆ ਪਿਆ, ਆਰਾਮ ਆਇਆ ਪਿਆ। ਤੇ ਮੱਝ ਚੰਗੀ ਆ, ਦੁੱਧ ਵਾਲੀ ਆ। ਚਾਰੇ ਥਣ ਜਿਵੇਂ ਕਹਦੀਏ 4x4 ਅਡਰ ਲੱਗਿਆ ਹੋਇਆ ਚੰਗਾ।
ਹਾਂਜੀ।
ਤੇ ਸਪੇਸ ਤੇ ਆ ਪੂਰਾ। ਧਾਰ ਬਾਈ ਕਹਿੰਦਾ ਰੂੰ ਵਰਗੀ ਪੋਲੀ ਹੈ ਤੇ ਮਗਰ ਵੀ ਕੱਟੀ ਆ ਹਨਾ।
ਹਾਂ, ਟੀਕੇ ਦੀ ਕੱਟੀ।
ਤੇ ਗੁਰਮੇਲ ਬਾਈ, ਰੇਟ ਦੀ ਗੱਲ ਹੈ, ਰੇਟ ਕੀ ਕਰਿਆ?
ਇਹਦਾ 1.60 ਹੈ ਜੀ।
1.60। ਮਾਣ ਤਾਣ ਹੋ ਜੂ?
ਹਾਂ, ਹੋ ਜਾਊਗਾ ਜੀ।
ਲੈ ਰੇਟ ਬਾਈ ਕਰਦਾ 1.60, ਮਾਣ ਤਾਣ ਹੋ ਜੂਗਾ। ਕਿਉਂ ਮੰਡੀ ਦਾ ਕੰਮ ਆ, ਸਵੇਰ ਸਵੇਰ ਦਾ ਟਾਈਮ ਹੁੰਦਾ ਤੇ ਗਾਹਕ ਲੱਗਣ ਦੇ ਹੁੰਦੀ ਡਿਪੈਂਡ ਹਨਾ। ਜੇ ਕੋਈ ਗਾਹਕ ਲੱਗਦਾ ਤਾਂ ਬਾਕੀ ਬਾਈ ਕਹਿੰਦਾ ਮਾਣ ਤਾਣ ਜ਼ਰੂਰ ਕਰਕੇ ਤੋਰਾਂਗੇ। ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ। 1,60,000 ਰੁਪਿਆ, ਮਾਣ ਤਾਣ ਹੋ ਜੂਗਾ। ਮਗਰ ਕੱਟੀ ਆ, 14 ਕਿਲੋ ਬਾਈ ਕਹਿੰਦਾ ਖੁੱਲਾ ਦੁੱਧ ਕੱਢਦੀ ਆ। ਤੇ ਪਰ ਕੱਢਦੀ ਆ ਮਿੱਤਰੋ, ਢਾਂਚਾ ਜਿਹੜਾ ਮੱਝ ਦਾ ਦੱਸਦਾ ਹਨਾ। ਤੇ ਵਧੀਆ ਮੰਨ ਲਓ ਵੀ ਸਿੰਗ ਥੋੜੇ ਜ਼ਰੂਰ ਖੁੱਲਿਆ, ਅਡਰ ਉਡਰ ਕਰਨੀ ਪੂਰੀ ਸਾਫ਼ ਜ਼ਬਰਦਸਤ ਹੈਵੀ ਮੱਝ ਆ। ਜੇ ਕਿਸੇ ਭਰਾ ਨੇ ਖਰੀਦਣੀ ਹੈ ਤਾਂ ਮਾਨਸਾ ਮੰਡੀ ਤੇ ਤੁਹਾਨੂੰ ਆਉਣਾ ਪੈਣਾ।
ਠੀਕ।
ਲੈ ਮਿੱਤਰੋ ਨਾ ਬਾਈ ਕੋਲ ਦੋ ਨਗ ਨੇ। ਲੈ ਬਾਈ ਖੋਲ ਕੇ ਤੋਰ ਇੱਕ ਨੰਬਰ ਵਾਲੀ। ਤਾਜੀ ਸੂਈ ਹੋਈ ਆ, ਝੋਟੀ ਦਿਖਾਉਣੇ ਆ ਤੇ ਨਾਲ ਇੱਕ ਮੱਝ ਆ, ਉਹ ਵੀ ਤਾਜੀ ਸੂਈ ਹੋਈ ਆ। ਦੋਨਾਂ ਦੀ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖ ਲਓ, ਦੇਖ ਕੇ ਜਰੂਰ ਸ਼ੇਅਰ, ਲਾਈਕ, ਕਮੈਂਟ ਜਰੂਰ ਕਰ ਦਿਆ ਕਰੋ। ਕਿਵੇਂ ਦੀ ਲੱਗੀ ਝੋਟੀ? ਤਾਜੀ ਸੂਈ ਹੋਈ ਆ ਤੇ ਲੇਵਾ ਵਧੀਆ ਸਾਫ਼ ਲੇਵੇ ਦੀ ਆ, ਥਣਾਂ ਸਪੇਸ ਵਧੀਆ। ਤੁਰਦੀ ਚੈੱਕ ਕਰ ਲਓ ਇੱਕ ਵਾਰੀ ਤੇ ਪੂਰੀ ਡਿਟੇਲ ਆ ਜਿਹੜੀ ਬਾਈ ਨੂੰ ਪੁੱਛ ਕੇ ਦਿੰਦੇ ਆਪਾਂ। ਕਿੰਨਾ ਕੁ ਦੁੱਧ ਆ, ਕੀ ਗੱਲਬਾਤ ਆ, ਸਾਰੀ ਗੱਲਬਾਤ ਕਰਾਂਗੇ। ਲੇਵਾ ਸੋਹਣਾ, ਨਿਖੜਵੇਂ ਥਣ ਨੇ ਤੇ ਸਾਫ਼ ਆ ਬਿਲਕੁਲ ਜਮਾ, ਕਿਸੇ ਵੀ ਤਰ੍ਹਾਂ ਦਾ ਕੋਈ ਟੇਢਾਪਣ ਨਹੀਂ, ਕਾਣ ਮੀਨ ਨਹੀਂ ਹੈਗਾ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸਿਓ।
ਨਾਮ ਗੁਰਨੈਲ ਸਿੰਘ ਜੀ।
ਗੁਰਨਾਬ। ਗੁਰਨਾਬ, ਜੇ ਆਪਾਂ ਬਾਈ ਝੋਟੀ ਦੀ ਗੱਲ ਕਰ ਲਈਏ ਤੇ ਕਿੰਨਵੇਂ ਸੂਏ ਆ?
ਪਹਿਲਣੀ ਹੈ ਜੀ।
ਪਹਿਲਣ?
ਹਾਂ, ਦੋ ਦੰਦ ਆ ਜੀ।
ਥੋੜਾ ਜਿਹਾ ਨਹੀਂ ਲੱਗਦੀ ਵੱਡੀ ਕਿ ਨਹੀਂ?
ਨਾ ਜੀ, ਦੋ ਦੰਦ ਆ ਜੀ।
ਦੰਦ ਦੋ ਆ।
ਹਾਂਜੀ।
ਤੇ ਮਗਰ ਕੱਟਾ ਕੱਟੀ?
ਮਗਰ ਕੱਟੀ ਹੈ ਜੀ।
ਕੱਟੀ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ 8 ਦਿਨ ਹੋ ਗਏ ਜੀ।
ਠੀਕ ਆ, 8 ਦਿਨ ਸੂਈ ਆ ਮਿੱਤਰੋ, ਤਾਜੀ ਸੂਈ ਹੋਈ ਆ। ਤੇ ਗੰਨਾ ਦੁੱਧ ਬਾਈ ਇਸ ਪੂਰਾ?
ਦੁੱਧ 11 ਕਿਲੋ ਬਈ। ਹਾਂਜੀ, ਪੂਰਾ।
11 ਕਿਲੋ ਬਾਈ ਕਹਿੰਦਾ ਦੁੱਧ ਆ, ਮਨਾ ਦੇਂਗਾ ਬਾਈ ਗੰਨਾ ਕਈ ਵਾਰ ਤਸੱਲੀ ਤਸੱਲੀ ਕਰਕੇ ਆਇਓ, ਪੂਰਾ 11 ਕਿਲੋ ਨੈਟ ਦੁੱਧ ਜਿਹੜਾ ਤਿਆਰ ਆ।
ਹਾਂਜੀ। ਡੱਬੇ ਮਰਾ ਦਾਂਗੇ ਜੀ।
ਤੇ ਗੰਨਾ ਬਾਈ ਰੇਟ ਦੀ ਗੱਲ ਆਈ?
ਰੇਟ 1.15 ਕਰਦੇ ਆ ਜੀ।
1.15।
ਹਾਂਜੀ।
ਮਾਣ ਤਾਣ?
ਪੂਰੇ ਲੱਖ ਦੀ ਦੇ ਦਾਂਗੇ ਜੀ।
ਪੂਰੇ ਲੱਖ ਦੀ ਬਾਈ ਕਹਿੰਦਾ ਦੇ ਦਾਂਗੇ, ਬਾਕੀ ਮੌਕੇ ਦੀ ਗੱਲ ਹੁੰਦੀ ਹੈ ਨਾ ਬਾਈ?
ਹਾਂਜੀ, ਹਾਂਜੀ।
ਗਾਹਕ ਲੱਗਣ ਤੇ ਡਿਪੈਂਡ ਆ, ਰੇਟ ਮੰਡੀ ਦੇ ਹਿਸਾਬ ਹਰੇਕ ਨੂੰ ਕਰਨਾ ਪੈਂਦਾ ਹੁੰਦਾ ਹੈ ਨਾ?
ਹਾਂਜੀ, ਹਾਂਜੀ।
ਤੇ 1,15,000 ਆ, ਪੂਰੇ ਲੱਖ ਦੀ ਬਾਈ ਕਹਿੰਦਾ ਦੇ ਦਾਂਗੇ। ਤੇ ਬਾਕੀ ਮੌਕੇ ਦੀ ਗੱਲ ਹੋਰ ਵੀ ਆ, ਉਦੋਂ ਜੇ ਕੋਈ ਗਾਹਕ ਲੱਗਦਾ ਤਾਂ ਉਹ ਹਿਸਾਬ ਰੇਟ ਕਰਿਆ ਜਾਂਦਾ ਹੁੰਦਾ, ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਰੇਟ ਦੇਖ ਕੇ ਐਵੇਂ ਡਰਿਆ ਨਾ ਕਰੋ। ਤੇ ਬਾਕੀ ਬਾਈ ਨੂੰ ਤੁਸੀਂ ਇੱਥੇ ਆ ਕੇ ਮਿਲ ਸਕਦੇ ਹੋ, ਪੂਰੀ ਜਾਣਕਾਰੀ ਲੈ ਸਕਦੇ ਹੋ, ਤਸੱਲੀ ਕਰਕੇ ਜਿਹੜੀ ਝੋਟੀ ਖਰੀਦ ਸਕਦੇ ਹੋ। ਲੈ 2 ਨੰਬਰ ਤੋਰ ਬਾਈ। ਇਹ ਕਿੰਨਵੇਂ ਸੂਏ ਬਾਈ ਕਿੰਨਾ ਵਾ?
ਇਹ ਤੀਜਾ ਸੂਈ ਹੈ ਜੀ।
ਇਹ ਤੀਜਾ ਸੂਆ ਤੇ ਤੁਰਦੀ ਇੱਕ ਵਾਰ ਚੈੱਕ ਕਰ ਲਓ, ਸਿੰਗ ਜ਼ਰੂਰ ਖੁੱਲੇ ਥੋੜੇ ਜੇ ਤੇ ਥਣ ਲੇਵਾ ਇਹਦਾ ਮਿੱਤਰੋ ਜੇ ਆਪਾਂ ਗੱਲ ਕਰੀਏ ਸਾਫ ਆ। ਇਹਨੂੰ ਤਾਂ ਹੋ ਗਿਆ ਬਾਈ ਮਹੀਨਾ ਕੇ ਵੱਧ?
ਨਾ ਬਾਈ, 15 ਦਿਨ ਹੀ ਹੋਏ ਆ।
15 ਨਾ?
ਹਾਂਜੀ।
ਬੱਸਾ ਬੜਾ ਰੁੱਖਾ ਜਿਹਾ ਕਰ ਛੱਡਿਆ ਬੱਚਾ। ਤੇ ਇਹ ਬਾਈ ਕਹਿੰਦਾ 15 ਦਿਨਾਂ ਦੀ ਸੂਈ ਆ, ਥੋੜਾ ਰੁੱਖਾ ਕਰ ਛੱਡਿਆ ਹਨਾ।
ਥੋੜਾ ਬੱਚਾ ਰੂਸਾ ਜੀ। ਹਾਂਜੀ।
ਤੇ ਇਹ ਵੀ ਤਾਜ਼ੀ ਸੂਈ ਹੋਈ ਆ।
ਤਾਜੀ ਸੀ।
ਥੋੜਾ ਜਿਹਾ ਜਿਵੇਂ ਆਪਾਂ ਕਹਿ ਦਈਏ ਪਿੰਡਾਂ 'ਚ ਨਵਾ ਨਮੂਹ ਦਿੰਦੇ ਹਨਾ, ਤਾਂ ਕਰਕੇ ਵੀ ਐਂ ਜੇ ਹੋ ਜਾਂਦਾ। ਤੇ ਬਾਕੀ ਜੇ ਵਪਾਰੀਆਂ ਕੋਲ ਹੋਵੇ ਤਾਂ ਤੇਲ ਤੂਲ ਲਾਇਆ ਹੁੰਦਾ ਮਿੱਤਰੋ, ਚਮਕਦੀ ਚੀਜ਼ ਆ। ਤੇ ਬਾਈ ਆਪਣਾ ਵਪਾਰ ਦਾ ਕੰਮ ਕਰਨਾ ਕਿ ਬਾਈ ਸੀ?
ਵਪਾਰ ਦਾ ਜੀ।
ਫਿਰ ਤੂੰ ਚਮਕਾਈਆਂ ਨਹੀਂ ਯਾਰ, ਮੰਨ ਲਾ ਜਿਵੇਂ ਕਟੂਰੇ, ਮੰਨ ਲਾ ਵਪਾਰੀ ਤਾਂ ਲਿਸਕਾ ਮਾਰਨ ਲਾਉਂਦੇ ਹਨਾ।
ਬਸ ਜਿਵੇਂ ਨਹੀਂ ਲਾਏ।
ਥੋੜਾ ਜਿਹਾ ਮੰਨ ਲਾ ਕਿ ਡਾਊਨ ਤੇ ਗੱਡੀ?
ਨਾ ਜੀ, ਕੋਈ ਡਾਊਨ ਨਹੀਂ ਜੀ।
ਕਈ ਵਾਰ ਮੰਨ ਲਾ ਵੀ ਆਪਾਂ ਕਹਿੰਦੇ ਹਨਾ ਸਰੀਰ ਨਹੀਂ ਆਉਣਾ ਹੁੰਦਾ।
ਨਾ, ਆਪਣਾ ਮਾਲ ਘਰੇ ਵੱਧ ਵਿਕਦਾ ਜੀ।
ਅੱਛਾ, ਮੰਡੀ ਦਾ ਕਦੇ ਕਦੇ ਹੀ ਆਉਣਾ, ਮਤਲਬ ਡੇਲੀ ਨਹੀਂ?
ਆਪਾਂ ਕੋਈ ਟਾਮੀ ਮੰਡੀ ਤੇ ਲਿਆਉਣੇ ਆ ਜੀ। ਨਾ, ਡੇਲੀ ਆਈ ਮੰਡੀ ਤੇ ਨਹੀਂ ਜੀ।
ਘਰੇ ਵਧੀਆ ਸੇਲ ਹੁੰਦੀ?
ਬਸ ਘਰੇ ਵਧੀਆ ਜੀ, ਹੁੰਦੇ 8-9 ਨਗ ਘਰੇ ਜੀ।
ਤੇ ਗੰਨਾ ਇਹ ਬਾਈ ਮਤਲਬ 15 ਨੇ ਸੂਈ ਹੈ, ਦੁੱਧ ਕਿੰਨਾ?
ਦੁੱਧ 12 ਕਿਲੋ ਜੀ ਇਹਦੇ।
ਪੂਰਾ?
ਹਾਂਜੀ।
ਲੈ ਮਿੱਤਰੋ, 12 ਕਿਲੋ ਦੁੱਧ ਬਾਈ ਕਹਿੰਦੇ ਇਹਦੇ ਥੱਲੇ ਵੀ ਤਿਆਰ ਆ, ਥਣਲੇ ਵੀ ਦੀ ਵੀ ਬਿਲਕੁਲ ਸਾਫ ਹਨਾ, ਤਸੱਲੀ ਕਰ ਸਕਦੇ ਹੋ। ਬਾਕੀ ਬਾਈ ਕੋਲ ਚੰਗਾ ਮਾਲ ਹੁੰਦਾ, ਵਧੀਆ ਟੌਪ ਕੁਆਲਿਟੀ ਦਾ। ਤੇ ਬਾਈ ਇਹਦਾ ਕੀ ਰੇਟ ਕਰਿਆ ਕਰਨਾ ਵਾ?
ਇਹਦਾ 1.5 ਆ ਜੀ।
1.5?
ਹਾਂਜੀ।
ਮਾਨਤਾਨ?
ਬਸ 95 ਦੀ ਹਾਂ ਨਾ ਜੀ।
90 ਹੁੰਦੀ ਨੀ?
ਉਹ ਮੌਕੇ ਤੇ ਕਰਦਾ ਜੀ।
ਮੌਕੇ ਦੇ।
ਹਾਂਜੀ, ਮੌਕੇ।
ਬਾਕੀ ਬਾਈ ਕਹਿੰਦਾ ਮੌਕੇ ਦੇਖ ਲਾਂਗੇ। ਰੇਟ 1.5 ਆ, 95,000 ਦੀ ਕਹਿੰਦਾ ਦੇ ਦਾਂਗੇ। ਜੇ ਬਾਹਲਾ ਕੰਮ ਜਾਂਦਾ ਵੈਸੇ ਕਹਿੰਦਾ 90 ਦੀ ਵੀ ਦੇ ਦਾਂਗੇ, ਕੋਈ ਚੱਕਰ ਨਹੀਂ। ਤੇ ਬਾਕੀ ਬਾਈ ਨੂੰ ਤੁਸੀਂ ਮਿਲ ਸਕਦੇ ਹੋ ਆ ਕੇ, ਦੋ ਨਗ ਨੇ, ਦੋਨੇ ਪੂਰੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤਾਜ਼ੀਆਂ ਸੂਈਆਂ ਹੋਈਆਂ 15-15 ਦਿਨਾਂ ਦੀਆਂ। ਤੇ ਆਹ ਤਾਂ ਘੱਟ ਹੈ ਨਾ?
ਹਾਂਜੀ, ਇਹਦਾ 8 ਦਿਨਾਂ ਦੀ।
ਇਹ 8 ਦਿਨਾਂ ਸੂਈ ਹੈ, ਇੱਕ 15 ਦਿਨਾਂ ਸੂਈ ਹੈ, ਦੋਨੇ ਦੁੱਧ ਵਧੀਆ 10-10 11-11 ਕਿਲੋ ਤਿਆਰ ਆ। ਪੂਰੀ ਤਸੱਲੀ ਕਰਕੇ ਤੋਂ ਪੈਸੇ ਤੁਸੀਂ ਲਾਉਣੇ ਆ ਬਾਈ, ਤਸੱਲੀ ਕਰਕੇ ਪੂਰੀ ਚੀਜ਼ ਜਿਹੜੀ ਖਰੀਦਿਆ ਕਰੋ। ਲੈ ਵੀ ਮਿੱਤਰੋ ਨੇ ਇੱਕ ਬਾਈ ਗੁਰਮੀਤ ਲਈ ਫਿਰ ਝੋਟੀ ਤੇ ਛੇਰਾ ਗੱਲਬਾਤ ਹੀ ਜਮਾ ਹਨਾ, ਤੇ ਸ਼ਕੀਨ ਝੋਟੀ ਚੰਗੀ ਪਿੱਠ ਪੁੜੇ ਦੀ ਤੇ ਤਾਜ਼ੀ ਸੂਈ ਆ। ਬਾਕੀ ਮੋੜ ਲੈ ਬਾਈ, ਮੋੜ ਲੈ। ਤੇ ਪੂਰੀ ਗੱਲਬਾਤ ਆ ਜਿਹੜੀ ਬਾਈ ਨਾਲ ਕਰਦੇ ਆ। ਚੰਗੇ ਦੁੱਧ ਵਾਲੀ ਆ ਤੇ ਥਣ ਲੇਵਾ ਬਿਲਕੁਲ ਸਾਫ ਆ। ਖੜ ਜਾ, ਰਿੰਗੀ ਵਾਲਿਆਂ ਦਾ ਬੰਨਦੇ ਬੰਨਦੇ ਕੋਈ ਨਹੀਂ। ਥਣ ਲੇਵਾ ਬਿਲਕੁਲ ਸਾਫ ਆ। ਤੇ ਝੋਟੀ ਦੇ ਆਪਾਂ ਗੱਲ ਕਰੀਏ ਤਾਂ ਪਿੱਠ ਪੁੜੇ ਦੀ ਬਣਾਵਟ ਵਧੀਆ ਤੇ ਸ਼ਕੀਨ ਝੋਟੀ ਹਨਾ, ਜਿਵੇਂ ਆਪਾਂ ਕਹਿ ਦਈਏ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਸਾਰੇ ਦੋ ਨਗ ਲੈ ਕੇ ਪਹੁੰਚਿਆ ਬਾਈ, ਇੱਕ ਬਹਿੜ ਹੈਗੀ ਵਧੀਆ HF ਦੀ ਤੇ ਜਿਵੇਂ ਆਪਾਂ ਕਹਿ ਦਈਏ ਐਰ ਸ਼ਹਿਰ ਦੀ ਹਨਾ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲ। ਉਹਨਾਂ ਨੂੰ ਆਇਆ ਗੁਰਮੀਤ ਬਾਈ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਬਾਈ।
ਦਰਸ਼ਕਾਂ ਨੂੰ ਨਾਮ ਦੱਸਦੇ ਬਾਈ ਇੱਕ ਵਾਰੀ।
ਬਾਈ ਗੁਰਮੀਤ ਦਾ ਨਾਮ।
ਗੁਰਮੀਤ, ਜੇ ਆਪਾਂ ਗੱਲ ਕਰ ਲਈ ਬਈ, ਝੋਟੀ ਕਿਵੇਂ ਸੂਈ ਆ, ਪਹਿਲੇ ਕਿ ਦੂਜੀ?
ਲੂਣ ਹੈ ਬਾਈ।
ਲੱਗਦਾ ਦੇਖਣ ਨੂੰ ਥੋੜੀ ਵੱਡੀ ਹਨਾ।
ਹੂੰ, ਵੱਡੀ ਹੋ ਗਈ ਸ਼ਾਮ।
ਹਾਂ, ਪਹਿਲੇ ਸੂਏ ਆ ਬਾਈ ਕਹਿੰਦਾ, ਤੇ ਥਣ ਲੇਵਾ ਬਿਲਕੁਲ ਸਾਫ ਹਨਾ।
ਦੁੱਧ 10 ਕਿਲੋ।
ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਸੂਈ ਨੂੰ ਹੋ ਗਿਆ ਅੱਜ 12 15 ਦਿਨ।
15 ਦੁੱਧ ਤੇ ਫਿਰ ਤਾਂ ਹਨਾ। 10 ਕਿਲੋ ਪੂਰਾ?
ਪੂਰਾ ਡੱਬੇ।
ਵਧੂ ਮਾੜਾ ਮੋਟਾ ਕਿ ਹੋਰ ਨਾ?
ਬਾਜੂ।
ਵੀ ਹਜੇ ਮਾੜਾ ਮੂਲ ਚੱਲੂ ਹਨਾ। ਤੇ ਮਿੱਤਰੋ 10 ਕਿਲੋ ਇਸ ਟਾਈਮ ਤੁਸੀਂ ਤੋਲ ਕੇ ਲਿਜਾ ਸਕਦੇ ਹੋ ਨਾ, ਗਾਰੰਟੀ ਵਾਲਾ ਦੁੱਧ ਆ। ਤੇ ਭਲੂਣ ਝੋਟੀ ਆ, ਪਹਿਲੇ ਸੂਏ ਆ, ਮਗਰ ਕੱਟਾ ਕੱਟੀ ਪਈ?
ਕੱਟਾ ਹੈ।
ਮਗਰ ਕੱਟਾ ਗਾ, ਤਾਜ਼ੀ ਸੂਈ ਹੋਈ ਹੈ ਹਨਾ, ਤੇ ਮੁੱਲ ਵੀ ਜਾਇਜ਼ ਦੀ ਹੋਊਗੀ। ਤੇ ਬਾਕੀ ਆਪਾਂ ਬਾਈ ਨੂੰ ਪੁੱਛਦੇ ਆ ਕੀ ਰੇਟ ਹੈ। ਗੁਰਮੀਤ, ਕੀ ਰੇਟ ਕਰਤਾ ਬਾਈ?
ਰੇਟ 1.30 ਕਰਤਾ। ਮੌਕੇ ਤੇ ਮਾਨਤਾਨ ਹੋ।
ਮਾਨਤਾਨ ਹੋ ਜੂ।
ਰੇਟ 1,30,000 ਕਰਦਾ ਬਾਈ, ਮੰਡੀ ਦੇ ਹਿਸਾਬ ਆ, ਮਾਣ ਤਾਣ ਹੋ ਜੂਗਾ, ਘਬਰਾਉਣ ਵਾਲੀ ਕੋਈ ਗੱਲ ਨਹੀਂ। ਜਦੋਂ ਵੀ ਤੁਸੀਂ ਆਓਗੇ, ਸੌਦਾ ਕਰੋਗੇ ਝੋਟੀ ਦਾ, ਤਾਂ ਮਾਣ ਤਾਣ ਜ਼ਰੂਰ ਹੋ ਜਾਊਗਾ, ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ। ਤੇ ਗੁਰਮੀਤ, ਬਹਿੜ ਕਿਵੇਂ ਆ?
ਬਹਿੜ ਮਹੀਨੇ ਦੀ ਗੱਭਣ, 8 ਕਿਲੋ ਦੁੱਧ ਹੈ।
8 ਕਿਲੋ ਦੁੱਧ ਆ, ਉਹਨੂੰ ਵੀ ਤੋਰ ਦੇ ਮਾੜਾ ਜਿਹਾ।
ਤੋਰ ਦੇ।
ਤੇ ਬੱਚਾ ਹੈ ਨਹੀਂ ਹਨਾ?
ਨਾ, ਬੱਚਾ ਹੈ ਨਹੀਂ, ਠੰਡੀ ਹੈ।
ਠੰਡੀ ਮਿਲਦੀ ਆ?
ਮਹਾ ਠੰਡੀ ਮਿਲਣੀ।
8 ਕਿਲੋ ਦੁੱਧ ਆ, ਗੱਭਣ ਕਿੰਨੇ ਟਾਈਮ ਦੀ?
ਮਹੀਨੇ ਦੀ।
1 ਮਹੀਨੇ ਦੀ ਗੱਭਣ ਆ ਕਹਿੰਦਾ, ਬਾਕੀ ਉਹ ਕਿਸਮਤ ਆ ਹਨਾ। ਆਪਾਂ ਤਾਂ ਖਾਲੀ ਕਹਿ ਕੇ ਦੇਣੀ ਪਊ ਅਗਲੇ ਨੂੰ।
ਹਾਂ, ਆਪਾਂ ਖਾਲੀ ਕਹਿ ਕੇ ਦੇ।
ਖਾਲੀ ਕਹਿ ਕੇ ਦੇਣੀ ਪਊਗੀ। 1 ਮਹੀਨਾ ਹੋ ਗਿਆ ਬਾਈ ਕਹਿੰਦਾ ਟੀਕਾ ਭਰਾਏ ਨੂੰ, 8 ਕਿਲੋ ਦੁੱਧ ਆ ਹੁਣ ਇਸ ਟਾਈਮ, ਦੋਨੇ ਟਾਈਮ ਮਿਲਦੀ ਆ ਵਧੀਆ। ਤੇ ਬੱਚਾ ਹੈ ਨਹੀਂਗਾ, HF ਦੀ ਆ, ਕ੍ਰਾਸ ਆਇਰ ਸ਼ਹਿਰ ਜਿਵੇਂ ਆਪਾਂ ਕਹਦੀ ਹਨਾ, ਚੰਗੀ ਆ ਤੇ ਰੈੱਡ ਜਿਹੇ ਕਲਰ ਦੀ ਆ। ਬਾਕੀ ਬਾਈ ਨੂੰ ਪੁੱਛਦੇ ਆ ਵੀ ਚਾਟ ਚੂਟ ਤੇ ਮਿਲਦੀ ਆ, ਕਿਵੇਂ ਮਿਲਦੀ ਆ। ਗੁਰਮੀਤ ਬਾਈ, ਪਹਾੜੇ ਪੂੜੇ ਤੇ ਮਿਲਦੀ ਆ ਕਿਵੇਂ?
ਨਾ ਬਾਈ, ਨਿਆਣਾ ਪਾ ਬਹਿ ਜਾ।
ਬਸ ਐਂ ਬਹਿ ਜਾ।
ਹਾਂ।
ਦੋਨੇ ਟਾਈਮ?
ਹਾਂ, ਦੋਨੇ ਟਾਈਮ।
ਦੋਨੇ ਟਾਈਮ ਮਿਲਦੀ ਆ, 8 ਕਿਲੋ ਦੁੱਧ ਆ, ਨਿਆਣਾ ਪਾ ਬਾਈ ਕਹਿੰਦਾ, ਕੋਈ ਚਾਟ ਪਾਉਣ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ, ਬੱਚਾ ਹੈ ਨਹੀਂਗਾ, ਠੰਡੀ ਸੀਲ ਆ। ਤੇ ਇਹਦਾ ਬਾਈ ਕੀ ਰੇਟ ਕਰਿਆ?
ਇਹਦਾ ਰੇਟ 30,000 ਕਰਤਾ।
30,000, ਮਾਣ ਤਾਣ?
ਮਾਣ ਤਾਣ ਮੌਕੇ ਤੇ ਹੋ।
ਰੇਟ 30,000 ਆ, ਮਾਣ ਤਾਣ ਹੋ ਜਾਊਗਾ। ਜੇ ਕਿਸੇ ਭਰਾ ਨੇ ਦੁੱਧ ਪੀਣਾ, ਉਹਦੇ ਵਾਸਤੇ ਕੋਈ ਮਾੜੀ ਨਹੀਂ। ਜੇ ਆਪਾਂ ਮੁੱਲ ਦੁੱਧ ਲਿਆਉਣਾ ਤਾਂ ਆਪਾਂ ਹਿਸਾਬ ਲਾ ਕੇ ਦੇਖੀਏ ਤਾਂ ਆਪਾਂ ਨੂੰ ਮੰਨ ਲਓ 20-25 ਹਜ਼ਾਰ ਚ ਮੰਨ ਲਾ ਕੋਈ ਮਾੜੀ ਨਹੀਂ ਕਹਿਣ ਦਾ ਮਤਲਬ, ਬਾਕੀ ਮੌਕੇ ਦੀ ਗੱਲ ਹੁੰਦੀ ਹੈ ਨਾ। ਰੇਟ ਬਾਈ ਜਮੀ ਜਾਇਜ਼ ਕਰਦਾ 30,000 ਤੇ ਮਾਣ ਤਾਣ ਹੋ ਜਾਊਗਾ। ਤੇ ਤੁਸੀਂ ਬਾਕੀ ਬਾਈ ਨੂੰ ਇੱਥੇ ਆ ਕੇ ਮਿਲ ਸਕਦੇ ਹੋ ਗੁਰਮੀਤ ਨੂੰ। ਇੱਕ ਝੋਟੀ ਆ ਬਾਈ ਕੋਲੇ ਤੇ ਇੱਕ ਬਹਿੜ ਆ, ਦੋ ਨਗ ਨੇ, ਦੋਨੇ ਵਧੀਆ ਨੇ। ਤੇ ਬਾਕੀ ਉਰੇ ਆ ਕੇ ਤੁਸੀਂ ਸੌਦਾ ਕਰਕੇ ਮੌਕੇ ਤੇ ਮਾਣ ਤਾਣ ਬਾਈ ਹੋ ਜਾਊਗਾ, ਖਰੀਦ ਸਕਦੇ ਹੋ, ਵਧੀਆ ਚੰਗੇ ਨਗ ਨੇ ਟੌਪ ਵਾਲੇ।
क्या आप अपने पशुपालन की नींव मजबूत करना चाहते हैं या अपने पशुओं से अधिक लाभ प्राप्त करना चाहते हैं? आपके डेयरी फार्म के बच्चे जितना जल्दी बड़े होकर तैयार होंगे, आपका पशुपालन भी उतना ही मजबूत होगा। आज से ही छोटे बच्चों को राइट काफ पिलाएं। राइट काफ बच्चों को बीमारियों से बचाता है और उनका वजन और हाइट को बढ़ाता है। राइट काफ पिलाने का तरीका: 6 महीने के बच्चे को 20 ml, 1 साल के बच्चे को 25 ml और 2 साल के बच्चे को 30 ml दे सकते हैं।
पशुपालन की नींव राइट काफ।
ਲੈ ਮਿੱਤਰੋ ਨੇ ਇੱਕ ਬਾਈ ਕੋਲੇ ਆਪਾਂ ਝੋਟੀ ਤੋਰ ਕੇ ਦਿਖਾਉਣੇ, ਤਾਜ਼ੀ ਸੂਈ ਪਈ ਹਨਾ। ਤੇ ਤੁਰਦੀ ਚੈੱਕ ਕਰੋ, ਥਣਾਂ ਥੁਣਾ ਸਪੇਸ ਵਧੀਆ ਤੇ ਟਾਈਟ ਲੇਵੇ ਦੀ ਆ ਪੂਰੇ ਫਸਮੇ ਦੀ, ਜਿਵੇਂ ਆਪਾਂ ਕਹੇ ਸਕੀਨ ਝੋਟੀ ਆ, ਕੁੰਡੀ ਜਮਾ ਤੇ ਰਿੰਗ ਸਿੰਗ ਆ। ਇੱਕ ਵਾਰੀ ਤੁਰਦੀ ਚੈੱਕ ਕਰ ਲਓ ਤੇ ਆਪਾਂ ਪੂਰੀ ਗੱਲਬਾਤ ਬਾਈ ਨਾਲ ਕਰਾਵਾਂਗੇ। ਤੇ ਜਿਵੇਂ ਆਪਾਂ ਕਹਦੇ ਆ ਜਾਂ ਸਾਹਣ ਖੜਾ ਹੁੰਦਾ ਤਾਂ ਇਹੋ ਜਿਹਾ ਮੜਾਂਗਾ ਪੈਂਦਾ ਝੋਟੀ ਦਾ ਹਨਾ। ਸਾਹਣ ਦੀ ਸੇਪ ਜੀ ਲੱਗਦੀ ਬਾਈ ਹਨਾ।
ਹਾਂਜੀ, ਹਾਂਜੀ, ਹਾਂਜੀ।
ਤੇ ਆ ਇਹਨੂੰ ਦਵਾ ਦੇ ਗੇੜਾ ਲੰਮਾ ਬਾਈ। ਥਣਾਂ ਸਪੇਸ ਬਹੁਤ ਵਧੀਆ, ਅਗਾੜੀ ਪਛਾੜੀ ਤੇ ਮੰਨ ਲਾ ਜੇ ਆਪਾਂ ਗੱਲ ਕਰੀਏ ਟਾਈਟ ਲੇਵਾ ਬਾਈ ਪੂਰਾ ਹਨਾ।
ਦੁੱਧ ਵੀ 10 11 ਕਿਲੋ ਹੈਗਾ ਜੀ।
ਪੂਰਾ ਟਾਇਟ ਲੇਵਾ। 11 ਕਿਲੋ।
ਹਾਂਜੀ।
ਬਾਹਲਾ ਟਾਇਟ ਲੇਵਾ ਕਰੀ ਫਿਰਦੀ ਆ। ਮੋੜਦਾ ਮੋੜਦਾ ਬੰਨ ਦੇ ਬਸ। ਤੇ ਬਾਕੀ ਆਪਾਂ ਪੂਰੀ ਬਾਈ ਤੋਂ ਲੈਣੇ ਉਰਾਂ ਜਾ ਬਾਈ ਜਾਣਕਾਰੀ ਤੇ ਸਾਰੀ ਗੱਲਬਾਤ ਤੁਹਾਨੂੰ ਆਪਾਂ ਦੱਸਦੇ ਆ। ਬੰਨ ਦੇ ਬਾਈ, ਬੰਨ ਦੇ। ਤਾਜੀ ਸੂਈ ਹੋਈ ਆ ਪ੍ਰੋਪਰ। ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸਿਓ।
ਹੇਮਰਾਜ ਜੀ।
ਠੀਕ ਆ ਹੇਮਰਾਜ ਜੀ, ਆਪਾਂ ਬਾਈ ਝੋਟੀ ਦੀ ਗੱਲ ਕਰ ਲਈ ਤਾਂ ਕਿੰਨੇ ਸੂਏ ਆ?
ਹਾਂ, ਪਹਿਲਣਾ ਜੀ।
ਪਹਿਲਣ।
ਹਾਂਜੀ।
ਤੇ ਕੱਦ ਕਾਠ ਝੋਟੀ ਦਾ ਪੂਰਾ ਵਧੀਆ ਹਨਾ, ਸਿੰਗ ਸੁੰਗ ਪੂਰਾ ਕੁੰਡਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਹਾਂਜੀ।
ਤੇ ਬਾਈ ਹੇਮਰਾਜ ਦੁੱਧ ਮਤਲਬ ਕਿੰਨਾ ਹੁਣ ਪ੍ਰੋਪਰ?
ਦੁੱਧ 11 ਕਿਲੋ ਤੋਲਣ ਦਾ ਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
10-12 ਦਿਨ ਹੋ ਗਏ ਜੀ।
10-12 ਦਿਨ।
ਹਾਂਜੀ।
11 ਕਿਲੋ ਪੂਰਾ ਕੰਡੇ ਵਾਲਾ, ਕੰਡੇ ਵਾਲਾ 11 ਕਿਲੋ।
ਤੋਰ ਦੇ ਓਏ। ਹਾਂ, ਕੰਡੇ ਲੱਗ ਜੀ।
ਠੀਕ ਹੈ, ਠੀਕ ਆ। ਤੇ ਹੇਮਰਾਜ ਬਾਈ ਰੇਟ ਦੀ ਗੱਲ ਆ ਜਾਂਦੀ ਹੈ।
ਰੇਟ 1.40 ਕਰਦੇ ਜੀ ਇਹਦਾ।
1.40, ਮਾਨਤਾਨ ਹੋ ਜੂ।
ਹਾਂਜੀ।
ਰੇਟ 1,40,000 ਕਰਦਾ ਬਾਈ। ਪਹਿਲੇ ਸੂਏ ਜਮਾ ਜਿਵੇਂ ਆਪਾਂ ਕਹਦੇ ਸਕੀਨ ਝੋਟੀ ਸਕੀਨ ਆ, ਗਾਹਾਂ ਨੂੰ ਬਾਈ ਬਣੂ ਪੂਰੀ ਹਨਾ, ਗਾਹਾਂ ਨੂੰ ਪੂਰੀ ਜਮਾ ਤਿਆਰ ਹੋ ਜੂ।
ਹਾਂ, ਹਾਂਜੀ ਹਾਂਜੀ ਹਾਂਜੀ, ਪੂਰੀ ਤਿਆਰ ਹੋ ਜੀ।
ਤੇ ਪਹਿਲਾ ਸੂਆ ਲੇਵਾ ਹੁਣ ਵੀ ਬਹੁਤ ਵਧੀਆ ਬਣਾਇਆ, ਪਰ ਟਾਈਟ ਆ, ਦਿਖਾਈ ਜੇ ਆਪਾਂ ਕਹਦੀਏ ਘੱਟ ਦਿੰਦਾ।
ਹਾਂਜੀ
ਤੇ ਤਾਜੀ ਸੂਈ ਹੈ ਪ੍ਰੋਪਰ, ਕੱਦ ਕਾਠ ਵਧੀਆ, ਰਿੰਗ ਸਿੰਗ ਆ ਪ੍ਰੋਪਰ। ਢਾਂਚੇ ਢੂੰਚੇ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਕੱਟੀ ਸ਼ਕੀਨ ਆ ਵਧੀਆ, ਤੇ ਦੂਜੇ ਸੂਏ ਕੱਟੀ ਇਹ ਬਣਨ ਵਾਲੀ ਆ। 1,40,000 ਆ ਮਿੱਤਰੋ, ਮਾਨਤਾਨ ਜਿਹੜਾ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਬਾਈ ਕਈ ਨਗ ਨੇ ਹੇਮਰਾਜ ਬਾਈ ਹਨਾ, ਤੇ ਜਿਵੇਂ ਆਪਾਂ ਬਾਹਲੀਆਂ ਤੋੜ ਕੇ ਦਿਖਾਉਂਦੇ, ਇਹਦਾ ਕੀ ਰੇਟ ਕਰਤਾ ਹੇਮਰਾਜ ਬਾਈ?
ਹਾਂਜੀ। ਇਹਦਾ ਇੱਕ ਵੀਹ ਹੈ ਜੀ।
ਕਿੰਨੇ ਸੂਏ ਆ?
ਇਹ ਚੌਥਾ ਸੂਆ ਜੀ।
ਚੌਥਾ ਸੂਆ, ਦਰਮਿਆਨੇ ਕਰਦੀ 12 ਕਿਲੋ ਦੁੱਧ ਆ, ਕੱਦ ਦਰਮਿਆਨਾ ਹਨਾ, ਕੱਦ ਦਰਮਿਆਨਾ, 12 ਕਿਲੋ ਦੁੱਧ ਆ, ਸਿੰਗ ਥੋੜਾ ਖੁੱਲਾ ਤੇ ਤਾਜ਼ੀ ਸੂਈ ਹੋਈ ਆ।
ਦੁੱਧ ਇਹਦੇ ਥੱਲੇ ਵੀ 12 ਕਿਲੋ ਹੈ ਜੀ। ਹਾਂਜੀ।
ਤੇ ਇੱਕ ਵਾਰੀ ਚੱਲ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਤੇ ਥਾਲੇ ਉਹਦੀ ਬਿਲਕੁਲ ਸਾਫ਼ ਆ।
ਹੂੰ।
ਦੁੱਧ 12 ਕਿਲੋ ਬਾਈ ਕਹਿੰਦਾ ਪ੍ਰੋਪਰ ਤਿਆਰ ਆ, ਤਾਜ਼ੀ ਸੂਈ ਹੋਈ ਆ।
ਉਹ ਰਾਜੇ ਕੱਟੀ ਦੇਖ ਇੱਕ।
ਤੇ
ਮੁੱਲ ਤਾਂ 1.40 ਕਰਦੇ ਆ।
ਬਾਕੀ ਥਣ ਲੇਵਾ ਬਿਲਕੁਲ ਸਾਫ਼ ਆ, ਸਿੰਗ ਸੁੰਗ ਥੋੜੇ ਖੁੱਲੇ ਨੇ।
ਚੱਲ ਜੇ ਦੇਖ ਲੈ।
ਤੇ ਇਹਦਾ ਬਾਈ ਰੇਟ ਆਪਾਂ ਹੇਮਰਾਜ?
ਇਹਦਾ ਇੱਕ ਵੀਹ ਹੈ ਜੀ।
1,20,000 ਜਾਇਜ਼ ਹੀ ਰੇਟ ਦੀ ਹੈ, 1,20,000 ਆ। ਮਾਨਤਾਨ ਮੌਕੇ ਤੇ ਹੋ ਜੂ ਬਾਈ। ਰੇਟ ਮੰਡੀ ਦੇ ਹਿਸਾਬ ਜਿਵੇਂ ਆਪਾਂ ਕਹਦੇ ਬਾਈ ਕਰਨੇ ਪੈਂਦੇ ਆ। ਬਾਈ ਕੋਲੇ ਹੁੰਦੇ ਆ ਸੀ ਸੱਤ ਨਗ, ਵਪਾਰ ਦਾ ਕੰਮ ਆ ਵਧੀਆ ਤੇ ਸਾਫ ਸੁਥਰਾ, ਹਰੇਕ ਮੰਡੀ ਤੇ ਪੱਕਾ ਅੱਡਾ ਹੁੰਦੇ ਆ। ਜੇ ਕਿਸੇ ਭਰਾ ਨੇ ਮੰਨ ਆਉਣਾ ਤਾਂ ਆ ਕੇ ਪੂਰੀ ਤਸੱਲੀ ਕਰਕੇ ਫੇਰ ਜਿਹੜੇ ਕੋਈ ਮਾਲ ਡੰਗਰ ਖਰੀਦ ਸਕਦਾ। ਇੱਕ ਨਗ ਦੋ ਨਗ ਵੀ ਤੁਸੀਂ ਖਰੀਦਣੇ ਆ ਮਿਲ ਜਾਣਗੇ, ਤਾਜ਼ੇ ਸੂਏ ਪ੍ਰੋਪਰ।
ਹੂੰ, ਕੱਟੀ ਦੇ।
ਤੇ ਇੱਕ ਝੋਟੀ ਆ ਹੋਰ ਤੁਹਾਨੂੰ ਦਿਖਾਉਣੇ ਆ ਸ਼ਕੀਨ ਜੇ ਤੋਰ ਬਾਈ ਇਹਨੂੰ ਵੀ ਕਰਾਂ।
ਆਹ ਥਣ ਤੋਰ ਜੀ।
3 ਨੰਬਰ ਤੇ ਝੋਟੀ ਇੱਕ ਹੋਰ ਸ਼ਕੀਨ ਆ ਜਿਹੜੀ ਤੁਰਦੀ, ਉਹ ਵੀ ਚੈੱਕ ਕਰ ਲਿਓ। ਤੇ ਇਹ ਬਾਈ ਕਿੰਨੇ ਸੂਏ ਹੇਮਰਾਜ?
ਇਹ ਵੀ ਪਹਿਲਣਾ ਜੀ।
ਪਹਿਲਣ, ਠੀਕ ਹੈ। ਇਹ ਵੀ ਜੇ ਆਪਾਂ ਗੱਲ ਕਰੀਏ ਬਾਈ ਕਹਿੰਦਾ ਪਹਿਲਣ ਆ ਗਈ ਕੱਟੀ।
ਕੀ ਮੁੱਲ ਕਰਿਆ ਸੋਹਣੇ ਦਾ?
ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ।
ਮੁੱਲ ਕੀ ਕਰਿਆ?
ਥਣ ਲੇਵਾ ਸਾਫ ਆ ਬਿਲਕੁਲ ਤੇ ਸਪੇਸ ਵਧੀਆ, ਥੋੜੇ ਮਗਰਲੇ ਥਣ ਬਾਈ ਹੇਮਰਾਜ ਛੋਟੇ ਹੈ ਹਨਾ?
ਹਾਂ ਹਾਂ, ਛੋਟੇ ਪਾਉਂਦੀ ਜੀ।
ਕਾਰਨ ਕੀ ਆ?
ਬਾ ਪੂਰੇ ਚਵਾਈ ਵੱਧ ਹੋਈ ਕਿਤੇ ਜੀ।
ਪਹਿਲਣ ਕਰਕੇ ਹਨਾ, ਨਿਕਲੇ ਆਉਣਗੇ ਤਾਂ।
ਹਾਂ, ਕੱਢੂਗੀ ਜੀ।
ਸੂਈ ਬਾਈ ਕਿੰਨੇ ਟਾਈਮ ਦੀ ਆ?
ਸੂਈ ਨੂੰ ਹੋ ਗਏ 10-12 ਦਿਨ ਜੀ।
ਠੀਕ ਆ। ਤੇ ਦੁੱਧ ਦੀ ਗੱਲ ਕਰੀ ਹੇਮਰਾਜ ਆਪਾਂ ਬਾਈ?
ਦੁੱਧ 10 ਕਿਲੋ ਹੈਗਾ ਜੀ ਤਿਆਰ ਹੁਣ।
ਪੂਰਾ?
ਹਾਂ, ਤੋਲਣ ਦਾ ਜੀ।
ਲੈ 10 ਕਿਲੋ ਐਨੂੰ ਲੈ ਜਾ ਬਾਈ ਇੱਕ ਵਾਰੀ ਹੋਰ। 10 ਕਿਲੋ ਪੂਰਾ ਤਿਆਰ ਆ ਤੇ ਸਿੰਗ ਸੁੰਗ ਵੀ ਚੰਗਾ, ਥੋੜਾ ਜਿਹਾ ਘਸਾ ਵੱਧ ਲੈਂਦੇ ਪਸ਼ੂ ਜਿਵੇਂ ਆਪਾਂ ਕਹਦੀਏ ਖੋਲਣੀ ਹੈ ਨਾ। ਤੇ ਥਣ ਲੇਵਾ ਇੱਕ ਨੰਬਰ ਆ, ਪਹਿਲੇ ਸੂਏ ਝੋਟੀ ਆ, ਅਡਰ ਬਹੁਤ ਸੋਹਣਾ ਬਣਾਇਆ ਹੋਇਆ। ਤੇ 10 ਕਿਲੋ ਦੁੱਧ ਬਾਈ ਕਹਿੰਦਾ ਮੌਕੇ ਦਾ ਪੂਰਾ ਤਿਆਰ ਆ। ਤੇ ਰੇਟ ਬਾਈ ਹੇਮਰਾਜ ਦਾ?
ਇਹਦਾ ਇੱਕ ਵੀਹ ਹੈ ਜੀ।
1,20,000।
ਹਾਂਜੀ।
ਤੇ ਮਾਣ ਤਾਨ ਹੋ ਜੂ ਹਨਾ?
ਹਾਂ, ਮਾਣ ਤਾਨ।
ਮਾਣ ਤਾਨ ਹੋ ਜੂਗਾ। ਰੇਟ ਇੱਕ ਵੀਹ ਹੈ। ਜੇ ਕਿਸੇ ਭਰਾ ਨੇ ਕੋਈ ਵੀ ਮਾਲ ਪਸ਼ੂ ਖਰੀਦਣਾ, ਤਾਜ਼ਾ ਸੂਆ ਡੰਗਰ, ਪਹਿਲੇ ਸੂਏ ਝੋਟੀਆਂ, ਦੂਜੇ ਸੂਏ, ਤਾਂ ਬਾਈ ਹੇਮਰਾਜ ਕੋਲੇ ਆ ਕੇ ਇੱਥੇ ਸੰਪਰਕ ਕਰ ਸਕਦੇ ਹੋ। ਪੱਕਾ ਅੱਡਾ ਮੰਡੀ ਦੇ ਵਿੱਚ ਹੁੰਦੇ ਆ, ਆਹੀ ਮੰਡੀ ਆਉਂਦੇ ਆ ਸ਼ੁੱਕਰਵਾਰ ਨੂੰ, ਹਰ ਮੰਡੀ ਤੇ ਹੁੰਦੇ ਨੇ। ਜਾਇਜ਼ ਰੇਟ ਦੀਆਂ ਮਾਣ ਤਾਨ ਹੋ ਜੂਗਾ, ਰੇਟ ਮੰਡੀ ਦੇ ਹਿਸਾਬ ਜਿਹੜਾ ਕਰਨਾ ਪੈਂਦਾ ਹੁੰਦਾ। ਤੁਸੀਂ ਮਾਲ ਡੰਗਰ ਆ ਕੇ ਬਾਈ ਹੇਮਰਾਜ ਕੋਲੇ ਖਰੀਦ ਸਕਦੇ ਹੋ।
ਪਿਰਥੀ ਆ ਕੱਟੀ ਲੈ ਜਾਓ ਇੱਕ। ਆਏ ਹਾਏ ਹਾਏ ਹਾਏ।
ਬਾਕੀ ਬਾਈ ਕੋਲੇ ਨਾ ਦੋ ਨਾਗ ਨੇ, ਦੋਨੇ ਤੋਰ ਕੇ ਦਿਖਾ ਦਿੰਨੇ ਆ। ਇੱਕ ਹੈਗੀ ਹੈ ਤਾਜੀ ਸੂਈ, ਇੱਕ ਹੈਗੀ ਹੈ ਤੋਕੜ। ਸੱਜੂ ਦਾ ਕੰਮ ਪੁਰਾਣਾ ਤੇ ਵਧੀਆ ਬਾਈ ਵਪਾਰ ਦਾ ਕੰਮ ਕਰਦਾ ਤੇ ਸਾਫ ਸੁਥਰੇ ਜਿਹੜੇ ਨਗ ਮਿਲ ਜਾਂਦੇ ਹਨਾ।
ਇਹ ਪੀ ਲੈ।
ਇੱਕ ਵਾਰੀ ਤਾਜੀ ਮੱਝ ਤੁਰਦੀ ਚੈੱਕ ਕਰੋ ਯਾਰ, ਥਣ ਲੇਵਾ ਬਿਲਕੁਲ ਸਾਫ ਆ ਤੇ ਜਿਹੜਾ ਧਾਕਾ ਜਮਾ ਮੂਹਰ ਨੂੰ ਪੈਂਦੀ ਹੈ ਲੇਵੇ ਦੀ ਹਨਾ। ਲੇਵਾ ਬਹੁਤ ਸੋਹਣਾ ਤਿਆਰ ਕਰਿਆ ਮੱਝ ਨੇ, ਤਾਜੀ ਸੂਈ ਹੋਈ ਆ। ਤੇ ਬਾਕੀ ਸੱਜੂ ਦਾ ਪੁਰਾਣਾ ਕੰਮ ਆ ਵਧੀਆ ਤੇ ਕੋਈ ਐ ਲਾਂਭੇ ਵਾਲਾ ਕੰਮ ਨਹੀਂ ਹਨਾ। ਪੈਸੇ ਜ਼ਰੂਰ ਵੱਧ ਲੈ ਲੂ ਮਾੜੇ ਮੋਟੇ ਦੇ, ਪਰ ਚੀਜ਼ ਐਵੇਂ ਟਣਾ ਟਣ ਦੇਊ। ਮੱਝ ਦੇ ਲੇਵੇ ਦੇ ਉੱਪਰ ਜੇ ਆਪਾਂ ਗੱਲ ਕਰੀਏ, ਨਾੜਾਂ ਨੂੜਾਂ ਬਹੁਤ ਸੋਹਣੇ ਦੀਂਦੀਆਂ ਨੇ, ਦੁੱਧ ਵਾਲੀਆਂ ਬੇਣ ਜਿਵੇਂ ਆਪਾਂ ਕਹੀਏ, ਨਾੜਾਂ ਬਹੁਤ ਹੀ ਵਧੀਆ ਜਿਹੜੀਆਂ ਦੀਂਦੀਆਂ ਨੇ।
ਮਾਰ ਕੇ ਡੰਡਾ ਜੇ ਡੰਡਾ ਮਾਰੀ।
ਤੇ ਬਾਕੀ ਆਪਾਂ ਤੁਹਾਨੂੰ ਗੱਲਬਾਤ ਸੱਜੂ ਨਾਲ ਕਰਾਉਣੇ ਆ ਤੇ ਕਿੰਨਾ ਕੁ ਰੇਟ ਰੂਟ ਕਰਦਾ, ਕਿੰਨਾ ਕੁ ਦੁੱਧ ਆ। ਥੋੜਾ ਬੱਚੇ ਕਰਕੇ ਖਿੱਚ ਕੇ ਲੈ ਜਾਂਦਾ ਪਸ਼ੂ ਹਨਾ। ਥਾਂ ਵੀ ਥੋੜਾ ਜਿਹਾ, ਮੰਡੀ ਵਾਲੀ ਭਰੀ ਆ, ਗਾਹਕ ਵੀ ਪੂਰਾ ਤੇ ਮੰਡੀ ਵੀ ਪੂਰੀ ਆ, ਪੂਰੀ ਭਰੀ ਹੋਈ ਆ।
ਕਿੱਥੇ ਆ ਉਹਦਾ ਕੱਟੂ?
ਬੰਨ ਦੇ, ਬੰਨ ਦੇ,
ਕਹਾਂ ਲੰਘ ਗਈ। ਆਇਆ ਆਇਆ।
ਬੱਚੇ ਦਾ ਕਰਕੇ ਖਿੱਚ ਕੇ ਲੈ ਜਾਂਦੇ ਥੋੜੀ ਹਨਾ।
ਹਾਂ, ਆਇਆ ਕਰਨੇ ਆ।
ਤਾਜ਼ਾ ਸੂਏ ਦਾ ਡੰਗਰ ਦਾ ਐਂ ਔਖਾ ਹੁੰਦਾ। ਤੇ ਲੇਵਾ ਸਾਫ ਸੁਥਰਾ, ਨਾੜਾਂ ਨੂੜਾਂ ਬਹੁਤ ਸੋਹਣੀਆਂ, ਤੁਸੀਂ ਕੱਲੀ ਕੱਲੀ ਨਾੜ ਦਿੰਦੀ ਹੈ ਜੇ ਆਪਾਂ ਦੇਖੀ ਤੇ ਕੋਲੇ ਕਰਕੇ ਦਿਖਾ ਦੇ ਮਾੜਾ ਜਿਹਾ। ਤੇ ਐਂ ਦੀਂਦੀਆਂ ਨੇ ਜਮਾ ਸਾਫ ਥਣ ਲੇਵੇ ਹਨਾ।
ਸੱਤ ਦੇ ਬਾਅਦ ਹੋਊਗਾ ਰੱਖੋ।
ਤੇ ਬਾਕੀ ਆਪਾਂ ਪੁੱਛਦੇ ਆਂ ਕੀ ਕਹਿੰਦਾ ਬਾਈ।
ਹਾਂ, ਸੱਤਾਂ ਨੇ ਚਾਚੇ ਵਿਆਹ ਦੀ। ਹਾਂ, ਆ ਦੇ ਦਿਓ ਉਹਦੇ। ਹੈਲੋ।
ਤੇ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ।
ਤੇ ਨਾਮ ਦੱਸਿਓ ਆਪਣਾ।
ਨਾਮ ਆਪਣਾ ਜੀ ਸੱਜੂ ਸਿੰਘ।
ਠੀਕ ਆ, ਸੱਜੂ ਪੁਰਾਣਾ ਕੰਮ ਆ ਬਾਈ ਆਪਣਾ ਤਾਂ ਹਨਾ।
ਹਾਂ, ਪੂਰਾ ਪੁਰਾਣਾ ਹੈ।
ਤੇ ਬਾਕੀ ਰੁਪਈਏ ਦਾ 5-400 ਵੱਧ ਲੈ ਲਿਆ, ਪਰ ਡੰਗਰ ਨਹੀਂ ਮਾੜਾ ਹੁੰਦਾ ਹਨਾ, ਜਿੱਥੋਂ ਤੱਕ ਮੈਨੂੰ ਪਤਾ।
ਨਾ ਜੀ ਨਾ, ਨਾ ਜੀ, ਹਾਂ।
ਮੈਂ ਵੀ ਜਾਣਦਾ ਬਾਈ ਨੂੰ ਵਧੀਆ, ਆਪਣਾ ਨੇੜਤਾ ਦਾ ਕੰਮ ਆ। ਤੇ ਡੰਗਰ ਇੱਕ ਨੰਬਰ ਦੇਊਗਾ, ਪੈਸੇ ਜ਼ਰੂਰ ਮਾੜੇ ਮੋਟੇ 5-400 ਵੱਧ ਲੱਗ ਜੂ, ਪਰ ਐ ਨਹੀਂ ਹੈਗਾ ਵੀ ਤੁਹਾਨੂੰ ਲਾਂਭਾ ਆ ਜੂ। ਬਾਈ ਜੇ ਆਪਾਂ ਸੱਜੂ ਗੱਲ ਕਰ ਲਈਏ, ਜਿਹੜੀ ਆਹ ਝੋਟੀ ਦਿਖਾਈ ਆ, ਕਿੰਨੇ ਸੂਏ ਆ?
ਇਹ ਦੂਜਾ ਸੂਆ।
ਦੂਜਾ ਸੂਆ। ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 10 ਦਿਨ।
10 ਦਿਨ। ਮਾਂਗਰ ਕੱਟਾ ਕੱਟੀ?
ਕੱਟਾ ਜੀ।
ਮਾਂਗਰ ਕੱਟਾ, 10 ਦਿਨਾਂ ਸੂਈ ਹੈ। ਦੁੱਧ ਬਾਈ ਹੁਣ ਪ੍ਰੋਪਰ?
ਹੁਣ 13 ਲੀਟਰ ਦੁੱਧ ਹੈ।
ਪੂਰਾ 10 ਦਾ ਲੈਵਾ ਵੀ ਹਨਾ?
ਹਾਂ ਹਾਂ।
ਮੂੰਹ ਨੂੰ ਜਾਏ ਤੱਕ ਪਾਉ।
ਥੋੜੀ ਤੱਕ ਹੈਗੀ ਹੈ।
ਮੂਹਰ ਨੂੰ ਜਾਏ ਤੱਕ ਪਾਉ। 13 ਲੀਟਰ ਬਾਈ ਕਹਿੰਦਾ ਹੁਣ ਮਨਿਆ ਦਾਂਗੇ ਆਪਾਂ, ਜੇ ਕੋਈ ਕਿਸੇ ਦਾ ਮਨ ਨਹੀਂ ਖੜਦਾ ਤਾਂ ਉਹ ਤਸੱਲੀ ਵੀ ਕਰ ਸਕਦਾ, ਕਿਉਂ ਪੈਸੇ ਲਾਉਣੇ ਹੁੰਦੇ ਆ। ਤੇ ਵੀ ਐ ਨਹੀਂ ਹੈਗਾ ਵੀ ਇੱਕ ਦਾ ਆਪਾਂ ਵੀ ਕਹਿਤਾ। ਤੇ ਮੰਨ ਲਓ ਵੀ 13 ਕਿਲੋ ਦੁੱਧ ਜੋਕ ਕੇ ਲਿਜਾ ਸਕਦਾ ਤੇ ਗਾਰੰਟੀ ਵਾਲਾ ਕੰਮ ਹੁੰਦਾ ਬਾਈ ਦਾ। ਤੇ ਰੇਟ ਦੀ ਗੱਲ ਕਰੀਏ ਬਾਈ ਸੱਜੂ?
ਰੇਟ ਜੀ 140 ਮਾਰ।
1,40,000 ਮਾਨਤਾਨ ਹੋ ਜੂ ਹਨਾ?
ਮਾਨਤਾਨ ਹੋ।
ਰੇਟ ਮੰਡੀ ਸਾਹਿਬ ਮੈਂ ਤੁਹਾਨੂੰ ਪਹਿਲਾਂ ਦੱਸਿਆ ਮਿੱਤਰੋ, ਕਰਨਾ ਪੈਂਦਾ, ਘਬਰਾਇਓ ਨਾ ਕਰੋ। ਕਿਉਂ ਵੀ ਅਗਲਾ ਕਹਿੰਦਾ ਇੱਕ ਉਹਨੇ ਤਾਂ 140 ਮੰਗ ਲਿਆ, ਉਹਨੇ 50 ਮੰਗ ਲਿਆ, ਕਿਉਂਕਿ ਦੁਨੀਆਦਾਰੀ ਆ, ਮੰਡੀ ਆ, ਇਹਦਾ ਕਰਕੇ ਰੇਟ ਜਿਹੜਾ ਕਰਨਾ ਪੈਂਦਾ ਹੁੰਦਾ। ਤੇ ਜਦੋਂ ਤੁਸੀਂ ਆ ਕੇ ਖਰੀਦੋਗੇ, ਦੇਖੋਗੇ, ਉਦੋਂ ਗੱਲ ਕੁਛ ਹੋਰ ਹੁੰਦੀ ਆ।
ਹਾਂਜੀ ਹਾਂਜੀ।
ਠੀਕ ਹੈ, ਮੌਕੇ ਤੇ ਮਾਨਤਾਨ ਹੋ ਜੂ। ਰੇਟ 140 ਆ ਮੰਡੀ ਹਿਸਾਬ ਆ ਤੇ ਕੋਈ ਬਾਹਲੀ ਵੱਡੀ ਗੱਲ ਨਹੀਂ। ਤੇ ਬਾਕੀ ਬਾਈ ਜਿਹੜੀ ਤੋਕੜ ਆ, ਉਹ ਕਿੰਨੇ ਟਾਈਮ ਦੀ ਗੱਭਣਾ ਸੱਜੂ?
ਗੱਭਣ ਨਹੀਂ ਜੀ, ਫੰਡ ਰਹੀ।
ਫੰਡਰ ਆ ਗਈ।
ਹਾਂ।
ਕਿੰਨੇ ਟਾਈਮ ਦੀ ਸੂਈ ਹੋਈ ਆ?
ਇਹਨੂੰ 3.5 ਮਹੀਨੇ ਹੋ ਗਏ।
3.5 ਮਹੀਨੇ ਆ ਬੱਚਾ ਹਨਾ?
ਹਾਂਜੀ।
ਕੱਟਾ ਕੱਟੀ?
ਕੱਟਾ ਜੀ।
ਮਾਂਗਰ ਕੱਟਾ। ਤੇ ਦੁੱਧ ਬਾਈ?
ਦੁੱਧ
ਤੋਰ ਮਾੜਾ ਜਿਹਾ ਉਹਨੂੰ ਵੀ ਦਵਾ ਦੇ ਜਰਾ। ਦੁੱਧ ਕਿੰਨਾ ਗਾ?
11 ਲੀਟਰ ਹੈਗਾ।
11?
ਹਾਂਜੀ।
ਤੋਕੜ ਥੱਲੇ?
ਹਾਂ।
11 ਲੀਟਰ ਦੁੱਧ ਆ, 3.5 ਮਹੀਨੇ ਸੂਈ ਹੋਈ ਆ। ਤੇ ਫਿਰ ਟੀਕਾ ਟੂਕਾ ਭਰਾਇਆ ਨੂੰ ਨਾ ਗਾਹਾਂ ਤੋਂ ਲੈ ਕੇ ਆ ਤੂੰ?
ਹਾਂ ਹਾਂ ਜੀ, ਲੈਤੀ ਹੋਈ।
ਲੈ ਮਿੱਤਰੋ, ਬਾਈ ਕਹਿੰਦਾ ਗੱਭਣ ਨਹੀਂ ਹੈਗੀ ਤੇ ਬਾਕੀ ਕਹਿੰਦਾ 11 ਲੀਟਰ ਦੁੱਧ ਹੈਗਾ। ਦੇਖ ਸਕਦੇ ਤੁਸੀਂ। ਬਾਜ਼ਾਰ ਨਹੀਂ ਲਾਇਆ ਫਿਰ ਮੱਝ ਨੂੰ ਹਨਾ?
ਹੈਂ?
ਬਾਜ਼ਾਰ ਲਾਇਆ ਨਹੀਂ?
ਨਹੀਂ, ਬਾਜ਼ਾਰ ਦਾ ਲੱਗਾ, ਉਹ ਘੱਟ ਲੱਗਾ ਜੀ। ਉਹ ਆਪਾਂ ਅਸੀਂ ਨਾ ਲੇਟ ਚੋਣੇ।
ਲੇਟ ਚੋਣੇ।
ਅਸੀਂ ਤਾਂ 7 ਵਜੇ ਚੋਣੇ ਜਿਹੜੇ ਬਾਜ਼ਾਰ ਤੇ ਲਾਉਣੇ, ਫਿਰ ਪਿਛਲੇ ਵੇ ਬੁਝਣ ਲੱਗ ਜਾਂਦੇ।
ਸਮਝ ਗਿਆ।
ਇਹ ਪਿਛਲੇ ਵੇ ਬਣ ਗਿਆ ਜਦੋਂ ਗਾਹਕ ਉੱਠੂਗਾ।
ਹਾਂ, ਵੀ ਜਿੰਨਾ ਲੇਟ ਹੋਈ ਜਾਊ।
ਜਦੋਂ ਗਾਹਕ ਉੱਠਦਾ।
ਆਪਾਂ ਕਿਹੜਾ ਹੁਣੇ ਵੀ ਤੜਕੀ ਵਿਕ ਜਾਣੀ ਆ ਹਨਾ, ਐ ਨਹੀਂ ਪਤਾ ਹੱਥ ਨਹੀਂ ਵਿਕਣਾ।
ਉਹ ਨਹੀਂ, ਆਪਾਂ ਲੋਕਾਂ ਨੂੰ ਵੀ 4 ਵਜੇ।
ਮੱਝ ਚੰਗੀ ਆ, ਮਗਰ ਕੱਟਾ ਮਿੱਤਰੋ, 3.5 ਮਹੀਨੇ ਦੀ ਸੂਈ ਆ, ਤੋਕੜਾਂ ਚ ਆ ਜਾਂਦੀ ਆ। ਤੇ ਦੁੱਧ 11 ਲੀਟਰ ਬਾਈ ਕਹਿੰਦਾ ਪੂਰਾ ਪ੍ਰੋਪਰ ਯਕੀਨ ਨਾਲ ਹਨਾ।
ਜਮਾ ਪੂਰਾ।
ਗਾਹਾਂ ਤੋਂ ਲਏ ਆ ਤੇ ਕੋਈ ਚੱਕਰ ਨਹੀਂ, ਤਸੱਲੀ ਤੁਹਾਨੂੰ ਦੇਣਗੇ, ਮਿਣ ਕੇ ਲਿਜਾ ਸਕਦਾ।
ਹਾਂਜੀ।
ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਆਪਾਂ ਤੋਕੜ ਦੇ?
ਇਹਦਾ ਜੀ ਲੱਖ ਰੁਪਇਆ।
ਪੂਰਾ?
ਹਾਂਜੀ।
ਵੱਡੀ ਕਰਕੇ?
ਹਾਂਜੀ।
ਵੀ ਜ਼ਬਰਦਸਤ ਮੈਂ
ਝੋਟੀ ਗੱਡੀ ਹੈ ਜੀ।
ਮਾਨਤਾਨ ਹੋ ਜੂ ਹਨਾ?
ਹਾਂ, ਮਾਨਤਾਨ।
ਰੇਟ ਬਾਈ ਲੱਖ ਰੁਪਈਆ ਕਰਦਾ, ਮਾਨਤਾਨ ਹੋ ਜੂਗਾ। ਤੇ ਥਾਣਾ ਥੂਣਾ ਦੀ ਇੱਕ ਨੰਬਰ ਹੈ ਜਮਾ।
ਜਮਾ।
ਉਹ ਮੋਟਾ ਥਣ ਥੋੜਾ ਹਨਾ?
ਹਾਂ, ਓਕੇ ਓਕੇ।
ਥਣ ਮੋਟਾ, ਇੱਕ ਨੰਬਰ ਆ। ਧਾਰ ਧੂਰ ਦੀ ਤੇ ਪੂਰਾ ਤਸੱਲੀ ਕਰਕੇ ਤੁਸੀਂ ਜਮਾ ਲੈ ਸਕਦੇ ਹੋ। ਇਹ ਜਿਹੜੀ ਮੰਡੀ ਲੱਗਦੀ ਆ ਬਾਈ ਜੀ, ਹਰ ਸ਼ੁੱਕਰਵਾਰ ਲੱਗਦੀ ਆ, ਮਾਨਸਾ ਦੇ ਵਿੱਚ ਰਹਿ ਜਾਂਦੀ ਆ। ਤਾਂ ਇੱਥੋਂ ਤੁਹਾਨੂੰ ਸਾਰੇ ਭੰਤਾ ਜਿਹੜਾ ਪਸ਼ੂ ਮਿਲ ਜਾਂਦਾ, ਸਸਤਾ ਮਿਲ ਜੂ, ਮਹਿੰਗਾ ਮਿਲ ਜੂ, ਜਿਹੋ ਜਿਹਾ ਮਰਜ਼ੀ ਤੁਸੀਂ ਦੇਖ ਕੇ ਲਿਜਾ ਸਕਦੇ ਹੋ। ਪਰ ਆਉਣਾ ਤੁਹਾਨੂੰ ਮੰਡੀ ਤੇ ਪੈਣਾ, ਕਿਉਂਕਿ ਕੰਟੈਕਟ ਨੰਬਰ ਜਿਹੜੇ ਇੱਥੇ ਬੰਦ ਕਰੇ ਹੋਏ ਬੋਲਣੇ, ਤੇ ਇਸ ਕਰਕੇ ਮੰਡੀ ਤੇ ਆ ਕੇ ਤਸੱਲੀ ਕਰਕੇ ਲੈ ਜਾਓ। ਮਾਲ ਤੁਹਾਨੂੰ ਹਰੇਕ ਭੰਤਾ ਮਿਲ ਜੂਗਾ। ਰਮਦਿੱਤੇ ਵਾਲੇ ਚੌਂਕ ਦੇ ਵਿੱਚ ਲੱਗਦੀ ਹੈ, ਤੋਂ ਸਰਸਾ ਰੋਡ, ਮਾਨਸਾ ਤੋਂ ਸਰਸੇ ਨੂੰ ਜਾਂਦੇ ਆ। ਧੰਨਵਾਦ ਸਾਰੇ ਭਰਾਵਾਂ ਦਾ। ਅੱਜ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸ ਦਿਓ।